ਤਾਜ਼ੀ ਗੱਲ ਜੀ ਡੀਪੀਸੀ ਪੰਜਾਬੀ ਦੇ ਤੁਹਾਡੇ ਇੱਕ ਵਾਰ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਪਹਾੜਾਂ ਦੇ ਵਿੱਚ ਵੀ ਮੀਂਹ ਪੈ ਰਿਹਾ ਤੇ ਪਿੱਛੋਂ ਜਿਹੜਾ ਆ ਉਹ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਛੱਡਿਆ ਜਾ ਰਿਹਾ ਪਾਣੀ ਜਿਹੜਾ ਆ ਦਰਿਆਵਾਂ ਦੇ ਵਿੱਚੋਂ ਛੱਡਿਆ ਜਾ ਰਿਹਾ ਪਿੱਛੇ ਜਿੰਨੇ ਵੀ ਡੈਮ ਨੇ ਉਹਨਾਂ ਦੇ ਦਰ ਖੋਲ ਦਿੱਤੇ ਗਏ ਨੇ ਤੇ ਦਰ ਖੋਲਣ ਦੇ ਨਾਲ ਪਾਣੀ ਜਿਹੜਾ ਆ ਉਹ ਤੇਜ਼ੀ ਦੇ ਨਾਲ ਜਿਹੜਾ ਆ ਦਰਿਆਵਾਂ ਦੇ ਵੱਲੋਂ ਤੌਰਦਾ ਪਿਆ ਤੇ ਬਹੁਤ ਸਾਰੇ ਥਾਵਾਂ ਤੋਂ ਜਿਹੜਾ ਆ ਦਰਿਆਵਾਂ ਦੇ ਬੰਨ ਵੀ ਟੁੱਟੇ ਪਏ ਨੇ ਤੇ ਦਰਿਆਵਾਂ ਦੇ ਬੰਨ ਟੁੱਟਣ ਦੇ ਨਾਲ ਜਿਹੜਾ ਆ ਉਹ ਪਾਣੀ ਇੰਨਾ ਜ਼ਿਆਦਾ ਤੇਜ਼ ਹੈ ਕਿ ਜਿੰਨੇ ਵੀ ਰਸਤੇ ਦੇ ਵਿੱਚ ਪੁਲ ਨੇ ਪੁਲਾਂ ਨੂੰ ਅਭੀ ਜਿਆਦਾ ਨੁਕਸਾਨ ਆਇਆ ਹੋਇਆ ਹੈ ਜਿਹਦੇ ਕਰਕੇ ਜਿੰਨੀਆਂ ਵੀ ਹੈਵੀ ਡਿਊਟੀ ਗੱਡੀਆਂ ਨੇ ਜਿੰਨੇ ਵੀ ਮਾਲ ਢੋਣ ਵਾਲੇ ਵਾਹਣ ਟਰੱਕ ਟਰਾਲੇ ਤੇ ਹੈਵੀ ਗੱਡੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਆ ਅੱਗੇ ਜਾਣ ਤੋਂ ਰੋਕੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਦੇ ਦੇ ਪਈ ਬਈ ਜਿੱਥੇ-ਜਿੱਥੇ ਵੀ ਡਰਾਈਵਰਾਂ ਨੂੰ ਜਗ੍ਹਾ ਮਿਲੀ ਖਾਲੀ ਜਗ੍ਹਾ ਮਿਲੀ ਰੈਣ ਬਚੇਰਾ ਮਿਲਿਆ ਉੱਥੇ-ਉੱਥੇ ਹੀ ਡਰਾਈਵਰ ਜਿਹੜੇ ਆ ਉਹ ਆਪਣੀਆਂ ਗੱਡੀਆਂ ਨੂੰ ਰੋਕ ਕੇ ਤੇ ਖੜੇ ਨੇ ਜਿਵੇਂ ਕਿ ਤੁਸੀਂ ਦੇ ਦੇ ਪਈ ਪਈਏ ਕੋਹੜਾ ਟਰਾਲਾ ਵੀ ਜਿਹੜਾ ਆ ਇੱਥੇ ਖੜਾ ਹੈ ਤੇ ਇੱਧਰ ਤੁਸੀਂ ਲੈ ਲੈਣ ਗੱਡੀਆਂ ਵੀ ਜਿਹੜੀਆਂ ਨੇ ਕਾਫੀ ਜਿਆਦਾ ਦੇ ਦੇ ਪਈਓ ਟਰੱਕ ਦੇਖਦੇ ਪਏ ਉਹ ਜਿਹੜੇ ਕਿ ਸਾਰੇ ਤੇ ਸਾਰੇ ਲੋਡਰ ਨੇ ਤੇ ਉਹਨਾਂ ਦੇ ਨਾਲ ਹੀ ਜਿਹੜੇ ਨੇ ਇੱਥੇ ਬਹੁਤ ਸਾਰੇ ਡਰਾਈਵਰ ਵੀਰ ਜਿਹੜੇ ਨੇ ਉਹ ਖੜੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਵੀਰ ਕੀ ਕਹਿੰਦੇ ਨੇ ਵੀਰ ਜੀ ਕਿੱਥੋਂ ਆਏ ਜੀ ਉਹ ਜੁਕਿਆ ਕਰਨ ਕਿੱਥੋਂ ਸੇ ਅਸੀਂ Rajasthan ਸੇ Rajasthan ਸੇ ਆਏ ਹਾਂ ਜੀ Rajasthan ਸੇ ਕੀ ਲੈ ਕੇ ਆਏ ਇਹ ਨਮਕ ਭਰਾਵਾ ਨਮਕ ਭਰਾਵਾ ਹੂੰ ਕੱਚਾ ਨਮਕ ਕੱਚਾ ਗੁੱਠੀ ਵਾਲਾ ਨਹੀਂ ਕੱਚਾ ਹੀ ਇਹ ਖੁੱਲਾ ਨਹੀਂ ਗੁੱਠੀ ਮੇ ਗੁੱਠੀ ਵਾਲਾ ਗੁੱਠੀ ਹੈ ਕਹਾਂ ਲੈ ਕੇ ਜਾਣਾ ਇਹ ਜੰਮੂ यहाँ हो गए दो दिन। दो दिन, से हो दो दिन से रुके। तो प्रॉब्लम? तो ये का आगे बंद बता रहे हैं पुलिस वालों ने यही रुकवा दिया है वालों ने यही रुकवा दिया आगे जाम बहुत है और खतरा भी है पानी का भी बराब ज्यादा है ऐसे बता रहे भी बैठे हुए हाँ तो क्या लगता है कि जहाँ पे खड़ने पर भी नुकसान होता अभी प्रशासन ने यहाँ रुकवा लिया है नुकसान तो हमारा तो होता ही है हम तो यहाँ कोई खाने पीने की व्यवस्था नहीं है हमारा तो नुकसान ही है देख लो आप और इधर कोई व्यवस्था नहीं है यहाँ रुकवा दिया ऐसा क्या के आगे ज्यादा ट्रैफिक ना हो इकट्ठा इसलिए यहाँ रुका तो लेके जा रहे हो और काफी ज्यादा गाड़ी है और जितनी भी गाड़ी है, नहीं नहीं हाँ सब लोड है लेकिन सभी में माल अलग अलग माल है सभी में एक माल नहीं है हाँ कोई हां कोई गुजरात से आया कोई महाराष्ट्र से कोई कर्नाटक से कोई राजस्थान से बहुत लंबी लंबी दूर से जगह से आए ਤੋ ਸਭ ਲੋਡਡ ਗੱਡੀਆਂ ਜਹਾਂ ਤੇ ਖੜੀ ਹੋਏ ਲੋਡਡ ਗਾੜੀ ਨਹੀਂ ਆਗੇ ਜਾਣੇ ਦੇ ਰੇ ਆਗੇ ਨਹੀਂ ਜਾਣੇ ਦਿੰਦੇ ਤੇ ਲਗਾਤਾਰ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਜਿਹਰ ਚ ਤੁਹਾਨੂੰ ਦੱਸਿਆ ਕਿ ਰਾਜਸਥਾਨ ਤੋਂ ਨਮਕ ਵਾਲੀ ਗੱਡੀ ਜਾਂ ਹੋਰ ਵੀ ਕਈ ਜਿਹੜੀਆਂ ਨੇ ਗੱਡੀਆਂ ਇੱਥੇ ਲੋਡਡ ਗੱਡੀਆਂ ਨੇ ਜਿਹੜੀਆਂ ਕਿ ਅੱਗੇ ਸ਼੍ਰੀਨਗਰ ਜੰਮੂ ਕਸ਼ਮੀਰ ਨੂੰ ਜਾ ਰਹੀਆਂ ਸੀ ਸਮਾਨ ਲੈ ਕੇ ਉਹ ਸਾਰੀਆਂ ਤੇ ਸਾਰੀਆਂ ਆ ਪੁਲਾਂ ਦੇ ਉੱਤੇ ਖਤਰਾ ਹੋਣ ਦੇ ਕਰਕੇ ਜਿਹੜਾ ਆ ਰੋਕਿਆ ਗਈਆਂ ਹੋਈਆਂ ਨੇ ਸਾਡੇ ਨਾਲ ਹੋਰ ਵੀ ਭਾਈ ਸਾਹਿਬ ਨੇ ਗੱਲਬਾਤ ਕਰਨ ਲੈਣੇ ਭਾਈ ਤੁਸੀਂ ਕਿੱਥੋਂ ਆਏ ਹਮ ਰਾਜਸਥਾਨ ਸਾਂ ਆਏ हाँ जी हाँ जी, जी नमक लोड है हाँ दो दिन हो गए खर्चा पानी, तो पानी यहाँ गुरुद्वारे में खाया था खाना सुबह मेहमान इधर नजदीक में आया नहीं सामान तो गुरुद्वारे से खाना खाया था सुबह हाँ सामना करना पड़ता है नुकसान किया सर गाड़ी खड़ी है भरा हुआ अभी जाना है पार्टी वाले का फोन आ रहा है ये छोड़ नहीं रही पुलिस भले ही यहाँ से वो भी तो आपके लिए ही है ना नुकसान हाँ सही बात है वो इसलिए कर रहे है हमारे वास्ते ही ना लेकिन उनको क्या फायदा इसमें नहीं उनको कोई फायदा नहीं थिके, थिके, थिके. ਅ ਲਗਾਤਾਰ ਤਸਵੀਰਾਂ ਵੀ ਦੇ ਦੇ ਪਿਓ ਕਿ ਅ ਪ੍ਰਸ਼ਾਸਨ ਨੇ ਜਿਹੜਾ ਆ ਗੱਡੀਆਂ ਜਿਹੜੀਆਂ ਰਸਤੇ ਦੇ ਵਿੱਚ ਰੋਕੀਆਂ ਹੋਈਆਂ ਨੇ ਜਿੱਥੇ-ਜਿੱਥੇ ਵੀ ਜਗ੍ਹਾ ਖਾਲੀ ਮਿਲਦੀ ਉੱਥੇ-ਉੱਥੇ ਰੋਡ ਦੇ ਉੱਤੇ ਗੱਡੀਆਂ ਲਾ ਕੇ ਜਿਹੜੇ-ਜਿਹੜੇ ਡਰਾਈਵਰ ਲਗਾਤਾਰ ਖੜੇ ਨੇ ਪ੍ਰਸ਼ਾਸਨ ਨੇ ਇਹਨਾਂ ਨੂੰ ਇਸ ਕਰਕੇ ਰੋਕਿਆ ਹੋਇਆ ਆ ਕਿ ਪ੍ਰਸ਼ਾਸਨ ਨਹੀਂ ਚਾਹੁੰਦਾ ਵੀ ਇਹਨਾਂ ਦੀਆਂ ਗੱਡੀਆਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਉਹ ਨੁਕਸਾਨ ਹੋਵੇ ਤੇ ਲਗਾਤਾਰ ਜਿਹੜੇ ਡਰਾਈਵਰ ਨੇ ਉਹ ਇੱਥੇ ਖੜੇ ਹੋਏ ਨੇ ਬਾਕੀ ਗੱਲਬਾਤ ਜਿਹੜੀ ਹੈ ਉਹ ਹੋਰ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਜਿਵੇਂ ਕਿ ਬਹੁਤ ਸਾਰੇ ਡਰਾਈਵਰ ਇੱਥੇ ਖੜੇ ਨੇ ਕਾ ਜਿਹੜੀਆਂ ਨੇ ਉਹ ਲੋਡਰ ਨੇ ਆਪਣਾ ਆਪਣਾ ਸਮਾਨ ਲੈ ਕੇ ਜਿਹੜਾ ਨੇ ਚੱਲਦੇ ਪਏ ਸੀ ਤੇ ਸਾਡੇ ਨਾਲ ਹੀ ਇੱਥੇ ਬਾਬਾ ਜੀ ਵੀ ਮੌਜੂਦ ਨੇ ਬਾਬਾ ਜੀ ਦੇ ਲਾਗੇ ਦੁਕਾਨ ਆ ਤੇ ਇੱਥੇ ਜਿਹੜਾ ਆ ਬਹੁਤ ਸਾਰੀਆਂ ਗੱਡੀਆਂ ਬਾਬਾ ਜੀ ਦੇ ਲਾਗੇ ਖੜੀਆਂ ਨੇ ਬਾਬਾ ਜੀ ਕਿੰਨੀਆਂ ਕਿ ਗੱਡੀਆਂ ਖਲੋਕੀਆਂ ਨੇ ਲਗਭਗ ਬਹੁਤ ਜ਼ਿਆਦਾ ਗੱਡੀ ਖੜੀ ਹੈ ਜੀ ਗੱਡੀ ਜਾਨੇਗਾ ਵੀ 25 ਗੱਡੀਆਂ ਇੱਥੇ ਆ 20 25 ਗਾੜੀ ਆ ਕੋਈ 50 ਕਿ ਇਧਰ ਲੱਗੀਆਂ ਨੇ 50 ਕਿ ਉਧਰ ਲੱਗੀਆਂ ਪਿੱਛੇ ਬਹੁਤ ਜ਼ਿਆਦਾ ਗੱਡੀ ਪਰੇਸ਼ਾਨ ਬਹੁਤ ਜ਼ਿਆਦਾ ਦੁਨੀਆ ਹੋ ਰਹੀ ਆ ਹੂੰ ਵੇਚਾਰੇ ਪਖਾਟਾਂ ਨੇ ਬੈਠੇ ਆ ਵਿਚਾਰੇ ਜੀ ਆਜੰਤ ਛੱਡ ਕੇ ਸਾਰੀਆਂ ਗੱਡੀਆਂ ਲੋਡਡੀਆਂ ਬਾਬਾ ਇਹ ਲੋਡੂਗੇ ਸਾਰੀਆਂ ਗੱਡੀਆਂ ਗੱਡੀਆਂ ਸਾਰੀਆਂ ਲੋਡ ਤੇ ਕੱਲੋ ਰੋਟੀ ਦਾ ਗੁਰਦੁਆਰਾ ਸਾਹਿਬ ਤੋਂ ਖਾਈ ਜਾਂਦੇ ਪਰ ਹੋਰ ਵੀ ਕਈ ਪਸੰਦੀਆਂ ਨੇ ਰੋਟੀ ਦੇ ਖਾ ਵਿਚਾਰੇ ਜਿੰਨੀ ਕਿ ਮਿਲਦੀ ਖਾਈ ਜਾਂਦੇ ਤੇ ਗੁਰਦੁਆਰਾ ਕਰਕੇ ਉਹਦਾ ਪਰੇਸ਼ਾਨ ਹੋ ਚੁੱਕਿਆ ਕਿ ਪੈਸੇ ਵੀ ਨਹੀਂਗੇ ਹੁੰਦੇ ਇਸ ਕਰਕੇ ਬੜੀ ਮੁਸ਼ਕਲ ਹੋ ਜਾਂਦੀ ਹੈ ਹਾਂ ਉਹ ਐਸੀ ਜੀ ਲੱਗੇ ਦੁਕਾਨ ਵਾਲੇ ਆ ਬਾਬਾ ਜੀ ਬਾਬਾ ਜੀ ਕਹ ਰਹੇ ਕਿ ਕਾਫੀ ਦੇਰ ਤੋਂ ਗੱਡੀਆਂ ਲੱਗੀਆਂ ਨੇ 40 50 ਗੱਡੀਆਂ ਜਿਹੜੀਆਂ ਨੇ ਅੱਗੇ ਪਿੱਛੇ ਖੜੀਆਂ ਨੇ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਇੱਥੇ ਖੜੀਆਂ ਨੇ ਤੁਸੀਂ ਦੇ ਦੇ ਪਿਓ ਤਸਵੀਰਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਨੇ ਉਹ ਹਾਲਾਤ ਜਿਹੜੇ ਵਿਗੜੇ ਹੋਏ ਨੇ ਤੇ ਲਗਾਤਾਰ ਤੁਸੀਂ ਦੇ ਦੇ ਪਿਓ ਤਸਵੀਰਾਂ ਦੇ ਵਿੱਚ ਕਿ ਅਸੀਂ ਤੁਹਾਨੂੰ ਗੱਡੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਦੂਰ ਤੱਕ ਜਿਹੜੀਆਂ ਨੇ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਪਈਆਂ ਨੇ ਬਹੁਤ ਸਾਰੀਆਂ ਤੁਸੀਂ ਦੇਖਦੇ ਪਿਓ ਉਹ ਸਾਹਮਣੇ ਵੀ ਤੁਸੀਂ ਦੇਖਦੇ ਪਿਓ ਵੀ ਉਹ ਸਾਈਡ ਤੇ ਵੀ ਗੱਡੀਆਂ ਲੱਗੀਆਂ ਹੋਈਆਂ ਨੇ ਇੱਧਰ ਵੀ ਰੋਡ ਦੇ ਉੱਤੇ ਦੋ ਗੱਡੀਆਂ ਲੱਗੀਆਂ ਹੋਈਆਂ ਨੇ ਇੱਧਰ ਵੀ ਗੱਡੀਆਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਲੱਗੀਆਂ ਹੋਈਆਂ ਨੇ ਤੇ ਇੱਧਰ ਵੀ ਜਿਹੜੀਆਂ ਨੇ ਗੱਡੀਆਂ ਕਾਫੀ ਜ਼ਿਆਦਾ ਲੱਗੀਆਂ ਹੋਈਆਂ ਨੇ ਡਰਾਈਵਰ ਕਾਫੀ ਜ਼ਿਆਦਾ ਜਿਹੜੇ ਨੇ ਇੱਥੇ ਖੜੇ ਨੇ ਤੇ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਨੇ ਆ ਤੇ ਹੋਰ ਭਈਆ ਕਹਾਂ ਸੇ ਆਏ ਹੋ ਗੁਜਰਾਤ ਸੇ ਹਾਂ ਗੁਜਰਾਤ ਗੁਜਰਾਤ ਸੇ ਕੀ ਲੈ ਕੇ ਆਏ ਹੋ ਕਾਉਂਟਰ ਸਿਲਿੰਗਰ ਹਾਂ ਸ੍ਰੀਨਗਰ ਸ੍ਰੀਨਗਰ ਹੈ ਹਾਂ ਤੋ ਕਵਸੇ ਖੜੇ ਹੋ ਦੋ ਦਿਨ ਹੋ ਗਏ ਦੋ ਦਿਨ ਹੋ ਗਏ ਦੋ ਦਿਨ ਹੋ ਗਏ ਆਪਕੋ ਵੀ ਹਾਂ ਤੋ ਲਗਾਤਾਰ ਤੁਸੀਂ ਤਸਵੀਰਾਂ ਦੇ ਦੇ ਪਈਓ ਕਿ ਕਾਫੀ ਜ਼ਿਆਦਾ ਗੱਡੀਆਂ ਜਿਹੜੀਆਂ ਨੇ ਇੱਥੇ ਖੜੀਆਂ ਨੇ ਟਰਾਲੇ ਗੱਡੀਆਂ ਟਰੱਕ ਜਿਹੜੇ ਨੇ ਉਹ ਖੜ ਕੇ ਜਿਹੜਾ ਨੇ ਉਹ ਅੱਗੇ ਜਾਣ ਦੀ ਉਡੀਕ ਦੇ ਵਿੱਚ ਵੀ ਕਦੋਂ ਜਿਹੜਾ ਆ ਉਹ ਸਮਾਂ ਮਿਲੇ ਕਦੋਂ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਇੱਥੇ ਰਾਹਤ ਮਿਲੇ ਤੇ ਗੱਡੀਆਂ ਲੈ ਕੇ ਜਿਹੜਾ ਆ ਉਹ ਨਿਕਲਣਾ ਬਹੁਤ ਜ਼ਿਆਦਾ ਜਿਹੜੀਆਂ ਗੱਡੀਆਂ ਤੁਸੀਂ ਦੇਖਦੇ ਪਿਓ ਕਿ ਖੜੀਆਂ ਨੇ ਲੋਡਡ ਗੱਡੀਆਂ ਨੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਬਾਬਾ ਜੀ ਕੀ ਕਹਿਣਾ ਚਾਹੋ ਕਹਿਣਾ ਕਿ ਬਹੁਤ ਪਰੇਸ਼ਾਨ ਅਸੀਂ ਦੇ ਬਾਬਾ ਦੇਖੋ ਆ ਗੁੰਡਵਾ ਸਾਹਿਬ ਤੋਂ ਪੇਂਟ ਨਰੋ ਲੱਗਦਾ ਨਰੋ ਲੱਗਦਾ ਪੇਂਟ ਕਿੱਥੇ ਲੈ ਕੇ ਜਾਣਾ ਜੰਮੂ ਜਾਣਾ ਜੰਮੂ ਜਾਣਾ ਤੇ ਕਿੰਨਾ ਥੇਰ ਹੋ ਗਿਆ ਖਲੋਤਿਆ ਅਸੀਂ ਕੱਲ ਰਾਤ ਦੇ ਖੜੇ ਹਾਂ ਕੱਲ ਰਾਤ ਦੇ ਖੜੇ ਹਾਂ ਹਾਂ ਜੀ ਕਿੱਦਾਂ ਦੀਆਂ ਤੰਗੀਆਂ ਵੀ ਆਉਂਦੀਆਂ ਨੇ ਮੈਨੂੰ ਰਾਤ ਵਿੱਚ ਜੇ ਕੋਈ ਆ ਮਿਲਿਆ ਉਹ ਦੀ ਤੰਗੀ ਤੇ ਆਉਂਦੀ ਆ ਕਾਨ ਪੀਨ ਦਾ ਜਾਮ ਚ ਲੱਗੇ ਆ ਨਹੀਂ ਕੋਈ ਜਗਾੜ ਹੈਗਾ ਬਹੁਤ ਬਰਸਾਤ ਹਟਦੀ ਨਹੀਂਗੇ। ਮੀਂਹ ਪਈ ਜਾਂਦਾ ਬਹੁਤ ਪਰੇਸ਼ਾਨ। ਪ੍ਰਸ਼ਾਸਨ ਨੇ ਇੱਥੇ ਰੋਕ ਤਾਂ ਕੀ ਕਹਿ ਕੇ ਰੋਕਿਆ? ਉਹਨਾਂ ਕਹਿਆ ਰਸਤਾ ਬੰਦ ਗਾੜੀ ਪੁਲਿਸ ਵਾਲੇ ਨਹੀਂ ਜਾਣ ਦਿੰਦੇ। ਤੇ ਐਕਸ ਤੁਸੀਂ ਫਿਰ ਵੀ ਸ਼ੇਪ ਹੀ ਲੱਗਦਾ। ਸ਼ੇਪ ਇੱਥੇ ਜਗਾ ਵੇਖ ਕੇ ਫਿਰ ਢੱਕ ਲਈਏ ਗੱਡੀ ਔਰ ਕੀ ਕਰਦੇ? ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹਾਂਗੇ ਇਹ ਵੀ ਜੇ ਰਸਤਾ ਚਾਹੇ ਪ੍ਰਸ਼ਾਸਨ ਨੇ ਫੇਰ ਖਬਰ ਦੇ ਦੇ ਵੀ ਕਿੰਨੇ ਚਿਰ ਬਾਅਦ ਇਸ ਖੁੱਲਣਾ ਵਾ 10-20 ਦਿਨ ਮਹੀਨੇ ਬਾਅਦ ਕਿ ਗੱਡੀਆਂ ਆਵੇ ਫਿਰ ਟਿਕਾਣਾ ਟਿਕਾਣੀ ਲੱਗ ਜਾਣ ਵਾਪਸ ਲੈ ਜਾਣ ਹੋਰ ਕਿਹੇ ਕਿਡੌਣਾ ਚ ਮਾਲ ਖਾਲੀ ਕਰਾ ਲੈਣ। ਪਰੇਸ਼ਾਨ ਇੱਥੇ ਥੋੜੇ ਖੜੇ ਰਹਿਵਾਂਗੇ ਹੁਣ ਨਾ ਖਾਣ ਨੂੰ ਨਾ ਪੀਣ ਨੂੰ ਵੱਡੀ ਮਾਲਕਾਂ ਦੀ ਹੱਤੋਂ ਚਲ ਮਾਲਕਾਂ ਹੂੰ ਤੇ ਮਾਲਕਾਂ ਨੂੰ ਵੀ ਇਹ ਪ੍ਰਸ਼ਾਨੀਆਂ ਆ ਰਹੀਆਂ ਤੇ ਜਿਹੜੇ ਵਿਚਾਰੇ ਡਰਾਈਵਰ ਲਾਏ ਉਹਨਾਂ ਨੂੰ ਤੇ ਆਉਣੀ ਆਉਣੀ ਆ ਜਿਹੜੇ ਮਾਲਕ ਆ ਉਹਨਾਂ ਨੂੰ ਆਉਣ ਲਈ ਆ ਤੇ ਡਰਾਈਵਰਾਂ ਨੂੰ ਤੇ ਪਿਆਰਿਆਂ ਨੂੰ ਆਉਣੇ ਹੀ ਖਰਚਾ ਵੀ ਗਿਣਤੀ ਮੰਤੀ ਦਾ ਦਿੱਤਾ ਹੁੰਦਾ ਉਹਨਾਂ ਨੂੰ ਹੂੰ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਕੋਈ ਨੌਮ ਧੌਂਦਾ ਨਹੀਂ ਇੱਥੇ ਬਹੁਤ ਬੁਰਾ ਹਾਲ ਬਰਸਾਤ ਪਈ ਜਾਂਦੀ ਆ ਥਾਂ ਕਿਤੇ ਸੁੱਕਾ ਨਹੀਂ ਗੱਡੀ ਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਜਿਆਦਾ ਪਰੇਸ਼ਾਨੀਆਂ ਸਮਾਂ ਬਹੁਤ ਪਰੇਸ਼ਾਨੀ ਜਿਆਦੀ ਪਰੇਸ਼ਾਨੀ ਹਾਂਜੀ ਇਹ ਜਿੱਥੇ ਉਹ ਗੱਡੀਆਂ ਭਰ ਕੇ ਖਲਾਈਆਂ ਉਹਨਾਂ ਨੂੰ ਵੀ ਚਾਹੀਦਾ ਵਾ ਕਿ ਮੀਡੀਆ ਵਾਲੇ ਵੇਖੋ ਖਬਰ ਤੇ ਖਬਰ ਦੇਈ ਜਾਂਦੇ ਆ ਵੀ ਅਸੀਂ ਚਾਹੇ ਵਾਪਸ ਮੰਗਵਾ ਲਈਏ ਕਿਤੇ ਇਹਨਾਂ ਦਾ ਆਹ ਆਰ ਪਾਰ ਕਰੀਏ ਵੀ ਗੱਡੀਆਂ ਕਦੇ ਖਾਲੀ ਕਰਵਾਈਏ ਗਾਂ ਜਾਣ ਵਾਲਾ ਤੇ ਇੱਥੇ ਡੀਐਸਪੀ ਆਇਆ ਉਹਦੇ ਨਾਲ ਮੈਂ ਗੱਲ ਕੀਤੀ ਆ ਉਹ ਆਂਦਾ ਕੋਈ ਸਮਝ ਨਹੀਂ ਗਾ ਗਾਂ ਜਾਣ ਦਾ ਲੈ ਇੱਕ ਪੁਲ ਤੇ ਬਿਲਕੁਲ ਟੁੱਟ ਗਿਆ ਵਾ ਤੇ ਦੂਜਾ ਖਦਰ ਇਹ ਦਿਨ ਖਾਨ ਦੇ ਵਿੱਚ ਉਹਨਾਂ ਆਏ ਵੀ ਉਧਰ ਉਧਰ ਪੱਥਰ ਲਾ ਤੇ ਆਵਾਜਾਈ ਬੰਦ ਕਰ ਦਿੱਤੀ ਡੀਐਸਪੀ ਦੀ ਜਵਾਨੀ ਆ ਇਹ ਹਾਂ ਜਦ ਤੱਕ ਖਤਰਾ ਨਹੀਂ ਟਲਦਾ ਕਿਉਂਕਿ ਜੇ ਪੋਲ ਬੈਠਾ ਹੈ ਇੱਕ ਇੱਕ ਡੱਕ ਪਿਆ ਦੂਜੇ ਨੂੰ ਵੀ ਖਤਰਾ ਹੋ ਸਕਦਾ ਤੇ ਆ ਗੱਡੀਆਂ ਇੰਨੀਆਂ ਹੈ ਵੀ ਲੋਡਡਡ ਕਰੀਆਂ ਹਾਂ ਜਿੱਦੋਂ ਓਰ ਨਾਲ ਬੈਟਰ ਵੀ ਰੱਖਦੇ ਬਿਲਕੁਲ ਇਹ ਡੀਐਸਪੀ ਦੀ ਜਵਾਨੀ ਆ ਵੀ ਗੱਡੀ ਨਾ ਜਾਓ ਬਹੁਤ ਤੰਗੀ ਆ ਪੁਲਿਸ ਵਾਲੇ ਜਗਾ ਜਗਾ ਖੜੇ ਆ ਵੇਖੋ ਸਵੇਰੇ ਇੱਥੇ 2 ਘੰਟੇ ਖੜਾ ਰਿਹਾ ਡੀਐਸਪੀ ਉਹ ਗੱਲਾਂ ਮਾਤਾ ਕਰਦਾ ਰਿਹਾ ਉਹਨੂੰ ਪੁੱਛਿਆ ਮੈਂ ਉਹ ਆਂਦਾ ਨਹੀਂ ਸਰਦਾਰ ਜੀ ਬਿਲਕੁਲ ਗੱਡੀ ਨਹੀਂ ਜਾਣ ਵਾਲਾ ਔਖਾ ਵਾ ਹਾਂਜੀ ਓ ਬੋਬਦੀ ਲਗਾਤਾਰ ਦੀ ਦੇ ਦੇ ਵੀ ਬਾਬਾ ਜੀ ਨੇ ਵੀ ਗੱਲਬਾਤ ਕੀਤੀ ਹੈ ਤੇ ਗੱਡੀਆਂ तकरीबन ਕਿੰਨੀਆਂ ਕ ਗੱਡੀਆਂ ਜਿਹੜੀਆਂ ਇੱਥੇ ਖੜੀਆਂ ਨੇ ਇੱਥੇ ਤੇ ਹੁਣ ਜੀ ਸਾਹਮਣੇ ਯਾਰਾਂ ਦੇ ਸਾਹਮਣੇ ਗੱਡੀਆਂ ਹੋ ਗਈਆਂ ਕਿ ਰੋਡ ਦੇ ਉੱਤੇ ਰੋਡ ਦੇ ਉੱਤੇ ਸਮਾਂ ਦੀ ਤੇ ਸੱਡੀ ਕਿ ਯਾਰਾਂ ਦੇ ਸਾਹਮਣੇ ਗੱਡੀ ਖੜੀ ਹੋਈ 50 ਮੇਰੇ ਖਿਆਲ ਇੰਨੇ ਕਿ ਇੱਥੇ ਜਿਆਦੀਆਂ ਹੀ ਆ ਹਾਂ 100 150 ਗੱਡੀਆਂ ਆਏ ਕਿ ਕਾਰੀ ਲੈਣਾ ਲੱਗੇਗਾ ਉਹਦੇ ਅਸੀਂ ਉੱਥੋਂ ਕਮਾਉਂਦੀਆਂ ਡੀਐਸਪੀ ਨੇ ਵੀ ਆਂਦਾ ਆਵੇ ਜਗਾ ਗਈ ਇੱਥੇ ਲਾ ਲੋ ਉੱਥੇ ਲਾਈਨ 'ਚ ਲੱਗੇ ਉੱਥੇ ਤੇ ਬੁਹਤੇ ਪਰੇਸ਼ਾਨ ਲੋਕ ਆ ਅਸੀਂ ਤੇ ਫੇਰ ਵੀ ਆ ਸੇਫਟੀ ਥ ਅਹ ਦੋਸਤੋ ਲਗਾਤਾਰ ਤੁਸੀਂ ਤਸਵੀਰਾਂ ਦੇ ਦੇ ਪਿਓ ਗੱਡੀਆਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਜਿਹੜੀਆਂ ਨੇ ਇੱਥੇ ਖੜੀਆਂ ਨੇ ਅ ਦੂਰ ਦੂਰ ਤੋਂ ਡਰਾਈਵਰ ਜਿਹੜੇ ਨੇ ਆਪਣਾ ਮਾਲ ਲੈ ਕੇ ਜਿਹੜਾ ਨੇ ਉਹ ਕੋਈ ਜੰਮੂ ਜਾ ਰਿਹਾ ਕੋਈ ਕਸ਼ਮੀਰ ਜਾ ਰਿਹਾ ਕੋਈ ਪਠਾਨਕੋਟ ਜਾ ਰਿਹਾ ਤੇ ਜਿਹੜਾ ਆ ਉਹ ਲੋਡਡ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਕਰਕੇ ਵੇਟ ਕਰਦੇ ਪਏ ਨੇ ਵੀ ਕਦੋਂ ਰਸਤਾ ਜਿਹੜਾ ਖੁੱਲੇ ਤੇ ਕਦੋਂ ਜਿਹੜਾ ਆ ਅੱਗੇ ਜਾਏ ਜੇ ਸਾਡੇ ਨਾਲ ਹੋਰ ਵੀ ਇੱਥੇ ਬਾਬਾ ਜੀ ਮਜੂਦ ਨੇ ਸੱਸੀਬਾ ਭਾਈ ਹਾਂਜੀ ਤਵੀ ਗੱਡੀ ਲੱਗਿਆ ਇਹਦੇ ਹਾਂਜੀ ਸਾਡੀ ਇਕੱਠੀ ਆਈ ਇਕੱਠੀ ਬਰਾਬਰ ਆ ਸਾਡਾ ਤੁਹਾਡੀ ਉਹਨਾਂ ਦੇ ਨਾਲ ਹਾਂਜੀ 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 ਉਹਨਾਂ ਨਾਲ ਸਾਡੀ ਠੀਕ ਠੀਕ ਹਾਂਜੀ ਹਾਂਜੀ ਅ ਤੇ ਲਗਾਤਾਰ ਸਾਡੇ ਨਾਲ ਇਥੇ ਵੀਰ ਵੀ ਮੌਜੂਦ ਨੇ ਵੀਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਬੇਜ ਕੀ ਕਹਿਣਾ ਚਾਹੁੰਦਾ ਬਹੁਤ ਮੰਦੇ ਹਾਲ ਬਣੇ ਆ ਤੇ ਦੋ ਦਿਨ ਹੋ ਗਏ ਇੱਥੇ ਖੜਿਆ ਨੂੰ ਨੂੰ ਤੇ ਬੜਾ ਕੰਮ ਖਰਾਬ ਆ ਪਾਣੀ ਅੱਗੇ ਪੁਲ ਟੁੱਟ ਗਿਆ ਨਾ ਗਾਂਹ ਜਾਂਦੇ ਜਾਂਦਾ ਤੇ ਇੱਥੇ ਜਾਮ ਲੱਗਾ ਕੋਈ ਹਾਲ ਨਹੀਂ ਆ ਅਹੀਂ ਇਤੋਂ ਆਏ ਆ ਆਨੰਦਪੁਰ ਸਾਹਿਬ ਤੋਂ ਕੀ ਲੈ ਕੇ ਆਏ ਸੀਮਿੰਟ ਲੈ ਕੇ ਆਏ ਆ ਕਿੱਥੇ ਲੈ ਕੇ ਜਾਣਾ ਅਹੀਂ ਤਾਂ ਜਾਣਾ ਇੱਥੇ ਲੱਗ ਗਈ ਆ ਤੇ ਪਰ بارش ਕਰਕੇ ਸਾਡੀਆਂ ਗੱਡੀਆਂ ਖਾਲੀ ਨਹੀਂ ਹੁੰਦੀਆਂ ਤਸਵੀਰਾਂ ਤੁਸੀਂ ਦੇ ਦੇ ਪਿਓ ਵੀ ਜਿੱਥੇ ਕਿ ਗੱਡੀਆਂ ਦੇ ਮਾਲਕ ਖੁਦ ਵੀ ਗੱਡੀਆਂ ਲੈ ਕੇ ਆਏ ਹੋਏ ਨੇ ਉਹ ਵੀ ਫਸੇ ਪਏ ਨੇ ਡ라이ਵਰ ਜਿਹੜੇ ਨੇ ਉਹ ਉਸ ਤੋਂ ਵੀ ਜ਼ਿਆਦਾ ਜਿਹੜੇ ਫਸੇ ਹੋਏ ਨੇ ਜਿੰਨੀ ਜਲਦੀ ਹੋ ਸਕੇ ਰਸਤਾ ਜਿਹੜਾ ਆ ਉਹ ਬਹਾਲ ਹੋ ਜਾਣਾ ਚਾਹੀਦਾ ਜਾਂ ਕਿਸੇ ਨਾ ਕਿਸੇ ਪਾਸੇ ਦੀ ਡਿਵਰਟ ਕਰਕੇ ਜਿਹੜਾ ਆ ਉਹ ਗੱਡੀਆਂ ਨੂੰ ਜਿਹੜਾ ਆ ਅੱਗੇ ਭੇਜ ਦੇਣਾ ਚਾਹੀਦਾ ਤਾਂ ਕਿ ਸਮੇਂ ਸਿਰ ਜਿਹੜਾ ਆ ਗੱਡੀਆਂ ਨੂੰ ਅਨਲੋਡ ਕਰਕੇ ਡਰਾਈਵਰ ਵੀਰ ਜਿਹੜੇ ਨੇ ਉਹ ਵਾਪਸ ਜਾ ਸਕਣ ਸਾਡੇ ਨਾਲ ਹੋਰ ਵੀ ਵੀਰ ਇੱਥੇ ਜੁੜੇ ਨੇ ਗੱਲਬਾਤ ਕਰਨ ਦੀ ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿੰਦੇ ਨੇ ਵੀਰ ਜੀ ਕਿੱਥੋਂ ਆਏ ਜੀ ਹਾਂ ਸਰ 3 दिन से खड़े हैं रास्ता नहीं खुल रहा है हमदाबाद गुजरात से मक्खन मक्खन कहां लेके जाना था तिरुनगर तिरुनगर लेके जाना था से 3 दिन से जहां पे फंसे हुए हैं 3 दिन से क्या कहना चाहोगे खुलवाए रास्ता कोशिश करें कोई कोई परेशानी आ रही है परेशानी बहुत है लगातार गल बात जड़ी करने की कोशिश की थी बहुत सारे ड्राइवर वीर जड़े ने वो इथे ਫਸੇ ਪਏ ਨੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਕਿਉਂਕਿ ਜਦੋਂ ਗੱਡੀਆਂ ਮਾਲਕਾਂ ਵੱਲੋਂ ਤੋਰੀਆਂ ਜਾਂਦੀਆਂ ਨੇ ਤੇ ਖਰਚਾ ਉਹਨਾਂ ਕੀ ਦਿੱਤਾ ਜਾਂਦਾ ਜਿੰਨਾ ਕਿ ਰੂਟ ਤੋਂ ਡਿਸਟੈਂਸ ਤੇ ਜਿਹੜਾ ਪਹੁੰਚਣ ਤੱਕ ਦਾ ਹੁੰਦਾ ਆ ਜਦੋਂ ਉੱਥੇ ਪਹੁੰਚ ਜਾਂਦੇ ਤੇ ਉਥੋਂ ਤੱਕ ਦਾ ਜਿਹੜਾ ਖਰਚਾ ਦਿੱਤਾ ਜਾਂਦਾ ਪਰ ਜੇਕਰ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਇਦਾਂ ਦੀ ਕੋਈ ਪ੍ਰੇਸ਼ਾਨੀ ਆ ਜਾਵੇ ਤੇ ਖਰਚਾ ਜਿਹੜਾ ਆ ਓਵਰ ਹੋਣਾ ਸ਼ੁਰੂ ਹੋ ਜਾਂਦਾ ਜਿਹਦੇ ਚ ਡਰਾਈਵਰਾਂ ਨੂੰ ਜਿਹੜੀਆਂ ਨੇ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਸੀਂ ਦੇਖਦੇ ਪਿਓ ਮੇਰ ਨਾਲ ਡੀਪੀਸੀ ਪੰਜਾਬੀ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਧੰਨਵਾਦ